ਹਾਂਜੀ ਪੰਜਾਬੀਓ, ਅੱਜ ਗੱਲ ਕਰਾਂਗੇ ਜਿਹੜੇ ਨਜਾਇਜ਼ ਰਿਸ਼ਤੇ ਬਣ ਜਾਂਦੇ ਹਨ ਵਿਆਹਾਂ ਵਿੱਚ ਜਾਂ ਕੁਆਰਿਆਂ ਵਿੱਚ। ਮੈਂ ਗੱਲ ਕਰੂੰ ਕਿ ਪਹਿਲੀ ਗੱਲ ਤਾਂ ਇਹ ਨਜਾਇਜ਼ ਰਿਸ਼ਤੇ ਬਦਨਾਮੀ ਦਾ, ਮੌਤ ਦਾ, ਪਰਿਵਾਰਾਂ ਦੇ ਵਾਸਤੇ ਬਰਬਾਦੀ ਦਾ ਕਾਰਨ ਬਣਦੇ ਆ। ਪਰ ਜੇਕਰ ਬੱਚਿਆਂ ਦੀ ਉਮਰ ਦੇ ਹਿਸਾਬ ਨਾਲ ਕਿਸੇ ਤਰ੍ਹਾਂ ਦਾ ਕੋਈ ਸਬੰਧ ਬਣ ਵੀ ਗਿਆ ਤੇ ਉਹਨਾਂ ਕੁੜੀਆਂ ਨੂੰ ਇਹ ਜ਼ਰੂਰ ਕਹਿਣਾ ਚਾਹਵਾਂਗੇ ਕਿ ਭਾਈ, ਪਹਿਲੀ ਗੱਲ ਤਾਂ ਕੋਸ਼ਿਸ਼ ਕਰੋ ਕਿ ਜਿਹਨੂੰ ਤੁਸੀਂ ਪਸੰਦ ਕਰਦੇ ਹੋ, ਉਸੇ ਨਾਲ ਵਿਆਹ ਕਰਾਓ। ਜੇਕਰ ਨਹੀਂ ਤਾਂ ਕਿਸੇ ਦੇ ਪੁੱਤ ਨੂੰ ਨਜਾਇਜ਼ ਨਾ ਮਰਵਾਓ, ਕਿਉਂਕਿ ਸੋਸ਼ਲ ਮੀਡੀਆ 'ਤੇ ਅਕਸਰ ਗੱਲ ਸੁਣਦੇ ਹਾਂ, ਨੀਲਾ ਡਰੰਮ ਜਾਂ ਔਰਤ ਵੱਲੋਂ ਪ੍ਰੇਮੀ ਨਾਲ ਮਿਲ ਕੇ ਪਤੀ ਦਾ ਕਤਲ ਕੀਤਾ, ਟੋਟੇ ਕੀਤੇ, ਮਾਰ ਕੇ ਨਹਿਰ 'ਚ ਸੁੱਟਤਾ। ਇਸ ਤਰ੍ਹਾਂ ਦੀਆਂ ਹਜ਼ਾਰਾਂ ਖਬਰਾਂ ਅਸੀਂ ਸੁਣਦੇ ਹਾਂ। ਇਵੇਂ ਨਾ ਕਰੋ, ਕਿਸੇ ਮਾਂ ਬਾਪ ਦਾ ਬੁਢਾਪੇ ਦਾ ਸਹਾਰਾ, ਬੁਢਾਪੇ ਦੀ ਡੰਗੋਰੀ ਨਾ ਖੋਹਵੋ। ਤੁਹਾਡੇ ਆਪਦੇ ਜਿਸਮਾਨੀ ਭੁੱਖ ਦੀ ਖਾਤਰ ਕਿਸੇ ਦਾ ਬੁਢਾਪਾ ਨਾ ਰੋਲੋ। ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਆ ਜੇ।